ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ public time Punjab ਤੇ ਅਸੀਂ ਪਹੁੰਚੇ ਹਾਂ Dpc ਪੰਜਾਬੀ ਦੇ ਸਟੂਡੀਓ ਦੇ ਵਿੱਚ, ਜਿੱਥੇ ਉਹਨਾਂ ਨੂੰ YouTube ਤੋਂ ਸਿਲਵਰ ਬਟਨ ਮਿਲਿਆ, ਉਹਦੀ ਵਧਾਈ ਦੇਣ ਅਤੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਜਿਹੜੀ ਆ ਅਸੀਂ ਕਰ ਰਹੇ ਹਾਂ। ਸੋ ਤੁਹਾਨੂੰ ਮਿਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ Dpc ਪੰਜਾਬੀ ਦੇ ਜਿਹੜੇ ਚੀਫ ਐਡੀਟਰ ਧਰਮਪਾਲ ਨੇ, ਧਰਮਪਾਲ ਜੀ ਨਾਲ। ਆਓ ਉਹਨਾਂ ਨਾਲ ਕਰਦੇ ਹਾਂ ਗੱਲ। ਧਰਮਪਾਲ ਜੀ ਨੇ, ਨਮਸਕਾਰ ਜੀ।
ਅ, ਨਮਸਕਾਰ ਜੀ ਵਿਕਾਸ ਜੀ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਕੋਲ ਪਹੁੰਚੇ ਹੋ ਤੇ ਬਹੁਤ ਜ਼ਿਆਦਾ ਪਿਆਰ ਤੁਹਾਡੇ ਦਰਸ਼ਕਾਂ ਨੂੰ, ਪਬਲਿਕ ਟਾਈਮ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਜਿਹੜਾ ਆ ਉਹ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।
ਸੋ ਮੈਂ ਪਹਿਲਾਂ ਦਰਸ਼ਕਾਂ ਨੂੰ ਦਿ- ਦਿਖਾਉਣਾ ਚਾਹੁੰਦਾ ਵੀ ਜਿਹੜਾ ਤੁਹਾਨੂੰ ਮੈਡਲ ਮਿਲਿਆ ਉਹਦੀ ਤਸਵੀਰਾਂ ਜਿਹੜੀਆਂ ਸਾਡੇ ਚੈਨਲ ਤੇ ਦਿਖਾਈਆਂ ਜਾਣ। ਆਹ ਜਿਹੜਾ ਸਿਲਵਰ ਮੈਡਲ ਆ, ਜਿਹੜਾ Dpc ਪੰਜਾਬੀ ਦੀ ਮਿਹਨਤ ਜਿਹੜੀ ਆ ਕਿ ਦਿਨ ਰਾਤ ਮਿਹਨਤ ਕਰਕੇ ਜਿਹੜਾ ਮਿਲਿਆ ਆ, ਇਹ ਬਹੁਤ ਵੱਡੀ ਗੱਲ ਆ। ਸੋ ਭਾਜੀ, ਆ ਜਿਹੜਾ ਮਿਲਿਆ ਇਹਦੇ ਲਈ ਮਿਹਨਤ ਤੁਹਾਨੂੰ ਕਿੱਦਾਂ ਦੀ ਮਿਹਨਤ ਹੈ ਤੇ ਕਿੰਨੇ ਤੁਹਾਡੇ ਸਬਸਕ੍ਰਾਈਬਰ ਚਾਹੀਦੇ ਆ ਤੇ ਫਿਰ ਮਿਲਦਾ? ਦਰਸ਼ਕਾਂ ਨੂੰ ਨਹੀਂ ਪਤਾ ਹੁੰਦਾ, ਇਹ ਚੀਜ਼ਾਂ ਦੱਸਣੀਆਂ ਵੀ ਜ਼ਰੂਰੀ ਆ।
ਅ, ਅਸਲ 'ਚ ਵਿਕਾਸ ਜੀ, ਇਹਦੇ ਪਿੱਛੇ ਦੀ ਜਿਹੜੀ ਮਿਹਨਤ ਆ ਉਹ ਤੇ ਬਹੁਤ ਜ਼ਿਆਦਾ ਆ, ਕਿਉਂਕਿ ਇੱਥੋਂ ਤੱਕ ਪਹੁੰਚਣਾ ਅ, ਸ਼ਾਇਦ ਕੋਈ ਸੌਖਾ ਕੰਮ ਨਹੀਂਗਾ। ਬਹੁਤ ਸਾਰੇ ਦਰਸ਼ਕ, ਬਹੁਤ ਸਾਰੇ ਲੋਕ ਜਿਹੜੇ ਆ ਉਹ YouTube ਤੇ ਆਉਂਦੇ ਨੇ, ਕੰਮ ਕਰਦੇ ਨੇ, ਪਰ ਕਿਤੇ ਨਾ ਕਿਤੇ ਅ, ਕੋਈ ਨਾ ਕੋਈ ਐਸੀਆਂ ਕਮੀਆਂ ਜ਼ਰੂਰ ਰਹਿ ਜਾਂਦੀਆਂ ਨੇ ਜਿਹਦੇ ਕਰਕੇ ਉਹਨਾਂ ਨੂੰ YouTube ਜਾਂ ਤੇ ਛੱਡਣਾ ਪੈਂਦਾ ਜਾਂ ਉਹ ਹਤਾਸ਼ ਹੋ ਕੇ ਜਿਹੜਾ ਛੱਡ ਦਿੰਦੇ ਨੇ। ਅਸੀਂ ਵੀ ਕਿਸੇ ਟਾਈਮ ਕਈਆਂ ਗੱਲਾਂ ਦੇ ਉੱਤੇ ਹਤਾਸ਼ ਹੋਏ, ਪਰ ਲੜਦੇ ਰਹੇ ਉਹ ਸਮੇਂ ਦੇ ਨਾਲ, ਤੇ ਲੜਦੇ ਲੜਦੇ ਜਿਹੜਾ ਆ ਅੱਜ ਇਹ ਅਚੀਵਮੈਂਟ ਜਿਹੜੀ ਹੈ ਹਾਸਲ ਕੀਤੀ ਹੈ।
ਪਰ ਧਰਮਪਾਲ ਜੀ, ਇਹ ਦੇਖਣ ਨੂੰ ਮਿਲਦਾ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਜਿਹੜੀ ਆ ਜ਼ਿਆਦਾ ਖਬਰਾਂ ਦੇਖੇ, ਤੁਸੀਂ YouTube ਨੂੰ ਕਿਉਂ ਚੁਣਿਆ?
ਦੇਖੋ ਜੀ, ਅਸਲ 'ਚ ਗੱਲ ਇਦਾਂ ਹੁੰਦੀ ਵੀ ਰੀਚ ਸਟਾਰਟਅਪ ਤੇ ਹੀ ਜਿਹੜੀ ਸਾਡੀ ਰੀਚ ਉਹ YouTube ਤੇ ਚੰਗੀ ਸੀ, ਸਾਡੀ ਪਕੜ ਚੰਗੀ ਸੀ। ਅਸੀਂ ਮਤਲਬ ਜੇ ਆਪਾਂ ਕਹਿ ਲਿਆ ਜਾਏ ਤੇ ਇੱਕ YouTube ਐਸਾ ਚੈਨਲ ਹੈ ਜਿਹੜਾ ਵੈਬ ਵੈਬ ਚੈਨਲਾਂ ਦੇ ਵਿੱਚ ਆਉਂਦਾ ਆ। ਜਿਹੜੇ ਇੰਸਟਾਗ੍ਰਾਮ ਜਾਂ ਫੇਸਬੁੱਕ ਚੈਨਲ ਨੇ, ਇਹਨਾਂ ਨੂੰ ਆਪਾਂ ਸੋਸ਼ਲ ਮੀਡੀਆ ਚੈਨਲ ਦੇ ਨਾਲ ਅ, ਮਤਲਬ ਬੁਲਾਉਂਦੇ ਆ। YouTube channel ਦੇ ਉੱਤੇ ਜਿਹੜਾ ਆ ਉਹ ਇਸ ਤਰ੍ਹਾਂ ਦਾ ਕੰਮ ਹੈ ਵੀ ਉਹਦੇ ਤੇ ਕੋਈ ਆਮ ਨਹੀਂ। ਫੇਸਬੁੱਕ ਤੇ ਹਰ ਬੰਦਾ ਕੰਮ ਕਰ ਸਕਦਾ ਸੌਖਾ, ਇੰਸਟਾਗ੍ਰਾਮ ਤੇ ਹਰ ਬੰਦਾ ਕੰਮ ਕਰ ਸਕਦਾ ਸੌਖਾ, ਪਰ YouTube ਤੇ ਕੰਮ ਕਰਨ ਵਾਸਤੇ ਜਿਹੜਾ ਆ ਕਾਫੀ ਜ਼ਿਆਦਾ ਮਿਹਨਤ ਮਸ਼ੱਕਤ ਹੈ ਜਿਹੜੀ ਉਹ ਕਰਨੀ ਪੈਂਦੀ ਹੈ, ਅ, ਜਿਹੜੀ ਕਿ ਸ਼ਾਇਦ ਥੋੜੀ ਔਖੀ ਹੈਗੀ ਹੈ ਤੇ ਉਹਦੇ ਤੇ ਲੋਕ ਘੱਟ ਆਉਂਦੇ ਆ ਤੇ ਘੱਟ ਗਾਂਹ ਵੱਧਦੇ ਆ ਤੇ ਮਿਹਨਤ ਜਿਹੜੀ ਜ਼ਿਆਦਾ ਕਰਨੀ ਪੈਂਦੀ। ਪਰ ਅਸੀਂ YouTube ਤੇ ਤਾਂ ਆਏ ਕਿਉਂਕਿ ਅ, ਸਾਡਾ ਇੰਟਰਸਟ ਹੀ ਜਿਹੜਾ YouTube ਦੇ ਵਿੱਚ ਸੀ, ਸਾਡੀ ਰੀਚ ਹੈ ਜਿਹੜੀ ਉਹ YouTube ਤੇ ਸੀ। Facebook ਤੇ ਵੀ ਅਸੀਂ ਹੈਗੇ ਆ, ਇੰਸਟਾ ਤੇ ਵੀ ਹੈਗੇ ਆ, ਪਰ ਜ਼ਿਆਦਾ ਰੀਚ ਹੈ ਸਾਡੀ ਜਿਹੜੀ ਉਹ YouTube ਤੇ ਰਹੀ ਹੈ।
ਸੋ ਜਿੱਦਾਂ ਕਿ ਤੁਹਾਡੇ ਪੂਰੇ ਦੇਸ਼ ਦੇ ਵਿੱਚ ਤੁਹਾਡਾ ਚੈਨਲ ਦੇਖਿਆ ਜਾ ਰਿਹਾ, ਕਿ ਤੁਹਾਡਾ ਬਾਹਰ ਦੇ ਦੇਸ਼ਾਂ ਵਿੱਚ ਵੀ, ਵਰਲਡ ਦੇ ਵਿੱਚ ਵੀ, ਕੋਈ ਹੋਰ ਦੇਸ਼ਾਂ ਵਿੱਚ ਵੀ ਚੈਨਲ ਦੇਖਿਆ ਜਾਂਦਾ?
ਅ ਬਿਲਕੁਲ ਵਿਕਾਸ ਜੀ, ਅ, ਜੇਕਰ ਆਪਾਂ ਅ, YouTube ਦੇ ਉੱਤੇ ਆਪਣਾ Dpc ਪੰਜਾਬੀ ਦਾ ਜਿਹੜਾ ਆ ਐਨਾਲਾਈਟਿਕਸ ਚੈੱਕ ਕਰੀਏ ਨਾ, ਉਹਦੇ 'ਚ ਬਕਾਇਦਾ ਦੱਸਿਆ ਜਾਂਦਾ ਵੀ ਤੁਹਾਡਾ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਜਾਂ ਕਿੱਥੇ ਕਿੱਥੇ ਜਿਹੜਾ ਆ ਤੁਹਾਡੇ ਚੈਨਲ ਨੂੰ ਜ਼ਿਆਦਾ ਦੇਖਿਆ ਜਾਂਦਾ ਆ।
ਇੰਡੀਆ ਦੇ ਵਿੱਚ ਤੇ ਜਿਹੜਾ ਸਾਡਾ ਚੈਨਲ ਹੈ, ਉਹ ਅੱਸੀ ਪਰਸੈਂਟ ਜਿਹੜਾ ਚੱਲਦਾ ਹੀ ਪਿਆ ਆ। ਜਿਹੜੇ ਅਦਰ ਕੰਟਰੀਜ਼ ਹੈਗੀ ਆ, ਜਿਵੇਂ ਕਿ ਆਪਾਂ ਯੂ ਐਸ ਏ, ਕੈਨੇਡਾ, ਆਸਟ੍ਰੇਲੀਆ ਤੇ ਅ, ਇੱਧਰ ਆਪਾਂ ਜੇ ਅਰਬ ਕੰਟਰੀਆਂ ਦੀ ਗੱਲ ਕਰ ਲਈਏ ਤੇ ਉੱਥੇ ਸਾਡਾ ਦੁਬਈ ਦੇ ਵਿੱਚ, ਸਾਊਦੀ ਦੇ ਵਿੱਚ ਅ, ਤੇ ਜਾਂ ਹੋਰ ਵੀ ਜਿਹੜੀਆਂ ਨੇ, ਅ, ਜਿੱਦਾਂ ਅਬੂ ਧਾਬੀ ਦੇ ਵਿੱਚ, ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਆ, ਉੱਥੇ ਉੱਥੇ ਜਿਹੜਾ ਹੈ ਉਹ Dpc ਪੰਜਾਬੀ ਨੂੰ ਕਾਫੀ ਪਿਆਰ ਦੇ ਰਹੇ ਆ।
ਸੋ ਧਰਮਪਾਲ ਜੀ, ਇਹ ਜਿਹੜਾ ਮੈਡਲ ਆ ਤੁਹਾਨੂੰ ਮਿਲਿਆ, ਮੈਨੂੰ ਲੱਗਦਾ ਵੀ ਆਪਣੇ ਜ਼ਿਲ੍ਹੇ 'ਚ ਕਿਸੇ ਪ੍ਰੈਸ ਵਾਲੇ ਕੋ, ਕਿਸੇ ਵੀ ਚੈਨਲ ਵਾਲੇ ਕੋ ਨਹੀਂ ਹੋਣਾ, ਪਰ ਤੁਹਾਨੂੰ ਜਦੋਂ ਇਹ ਮਿਲਿਆ ਕਿੱਦਾਂ ਦਾ ਲੱਗ ਰਿਹਾ, ਕਿੱਦਾਂ ਦੀ ਖੁਸ਼ੀ ਆ, ਮਿਹਨਤ ਤੁਹਾਡੀ ਆ, ਤੇ ਕਿੱਦਾਂ ਦਾ ਮਹਿਸੂਸ ਹੋਇਆ ਜਦੋਂ ਤੁਹਾਡੇ ਘਰ ਇਹ ਪਹੁੰਚਿਆ?
ਦੇਖੋ ਜੀ, ਅਸੀਂ ਇਹ ਤਾਂ ਨਹੀਂ ਕਹਿ ਸਕਦੇ ਵੀ ਸ਼ਾਇਦ ਗੁਰਦਾਸਪੁਰ ਦੇ ਕਿਸੇ ਚੈਨਲ ਕੋਈ ਨਹੀਂ ਹੈ। ਬਹੁਤ ਸਾਰੇ YouTube ਦੇ ਐਸੇ ਚੈਨਲ ਨੇ ਜਿਹੜੇ ਗੁਰਦਾਸਪੁਰ ਦੇ ਨੇ, ਸਾਨੂੰ ਨਹੀਂ ਪਤਾ, ਉਹ ਗਰੋ ਕਰਦੇ ਪਏ ਨੇ ਤੇ ਉਹਨਾਂ ਨੇ ਇਹਨਾਂ ਬਟਨਾਂ ਤੱਕ ਜਿਹੜੀ ਉਹਨਾਂ ਦੀ ਵੀ ਅਪਰੋਚ ਹੋਈ ਹੈ, ਉਹਨਾਂ ਨੇ ਵੀ ਲਏ ਨੇ। ਅਹ ਪਰ ਚੱਕਰ ਕੀ ਹੈ ਵੀ ਉਹਨਾਂ ਦੇ ਜਿਹੜੇ ਜ਼ਿਆਦਾ ਚੈਨਲ ਆ, ਉਹ ਅਸੀਂ ਦੇਖਦੇ ਆ ਫੇਸਬੁੱਕ ਵਗੈਰਾ ਤੇ, ਤਾਂ ਸਾਨੂੰ ਉਹਨਾਂ ਬਾਰੇ ਨੌਲੇਜ ਨਹੀਂ ਹੈ। ਪਰ ਬਹੁਤ ਸਾਰੇ ਚੈਨਲ ਹੈ ਗੁਰਦਾਸਪੁਰ ਦੇ ਵਿੱਚ ਜਿਨ੍ਹਾਂ ਕੋਲ ਸਿਲਵਰ ਪਲੇ ਬਟਨ ਆ ਚੁੱਕਾ ਆ, ਅਹ ਜਿਨ੍ਹਾਂ ਨੇ ਇਹ ਚੀਜ਼ ਨੂੰ ਜਿਹੜਾ ਆ ਉਹ ਹਾਸਲ ਕੀਤਾ ਆ। ਤੇ ਉਸ ਤੋਂ ਬਾਅਦ ਆ ਜੇਕਰ ਨਿਊਜ਼ ਦੀ ਕੈਟਾਗਰੀ ਦੇ ਵਿੱਚ ਵੀ ਮੇਰੇ ਖਿਆਲ ਨਾਲ ਅ, ਕਾਫੀ ਚੈਨਲ ਹੋਣਗੇ ਅ, ਜਿਨ੍ਹਾਂ ਨੇ ਇਸ ਤੋਂ ਤੱਕ ਪਹੁੰਚ ਕੀਤੀ ਹੈ, ਤੇ ਬਾਕੀ ਹੁਣ ਉਹਨਾਂ ਦੇ ਪਿੱਛੇ ਪਿੱਛੇ Dpc ਪੰਜਾਬੀ ਨੇ ਵੀ ਜਿਹੜਾ ਸਿਲਵਰ ਬਟਨ ਲੈ ਲਿਆ।
ਸੋ ਇਹ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ Dpc ਪੰਜਾਬੀ ਨੂੰ ਜਿਹੜਾ ਸਿਲਵਰ ਮੈਡਲ ਮਿਲਿਆ। ਸੋ ਧਰਮਪਾਲ ਜੀ, ਜਦੋਂ ਤੁਸੀਂ YouTube ਦੀ ਸ਼ੁਰੂਆਤ ਕੀਤੀ, ਕਿਹੜੇ ਸੰਨ ਚ ਕੀਤੀ ਤੇ ਕਿੱਦਾਂ ਕੀਤੀ, ਤੇ ਕਿੱਦਾਂ ਤੁਹਾਡੇ ਦਿਮਾਗ 'ਚ ਗੱਲ ਆਈ ਵੀ ਅਸੀਂ YouTube ਤੇ ਆਪਣਾ ਨਿਊਜ਼ ਚੈਨਲ ਚਲਾਈਏ, ਤੇ ਅੱਜ ਤੁਸੀਂ ਇਸ ਸਿਲਵਰ ਮੈਡਲ ਤੱਕ ਪਹੁੰਚੋ, ਇਹਦੇ ਬਾਰੇ ਵੀ ਦਰਸ਼ਕਾਂ ਨੂੰ ਥੋੜਾ ਜਿਹਾ ਚਾਨਣਾ ਪਾਓ।
ਅ, ਦਰਅਸਲ ਵਿਕਾਸ ਜੀ, ਇਹ ਚੈਨਲ ਜਿਹੜਾ ਹੈ ਆਪਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਕ੍ਰੀਏਟ ਕੀਤਾ ਸੀ ਐਜ ਏ ਮਿਊਜ਼ਿਕ ਚੈਨਲ, ਜਿਹਦੇ ਤੇ ਮਿਊਜ਼ਿਕ ਵੀਡੀਓ, ਧਾਰਮਿਕ ਮਿਊਜ਼ਿਕ ਵੀਡੀਓ ਤੇ ਉਹਨਾਂ ਤੋਂ ਇਲਾਵਾ short movies as a video director, as a director ਮੈਂ ਕਰਦਾ ਸੀ। ਤੇ ਦੋ ਹਜ਼ਾਰ ਅ, ਜਿਹੜਾ ਇੱਕੀ ਦੇ ਵਿੱਚ ਇਸ ਚੈਨਲ ਨੂੰ ਜਿਹੜਾ ਆਪਾਂ ਨਿਊਜ਼ ਨਾਲ ਜੋੜ ਦਿੱਤਾ। ਜੇ ਦੋ ਹਜ਼ਾਰ ਇੱਕੀ ਤੋਂ ਬਾਅਦ ਹੁਣ ਤੱਕ ਜਿਹੜਾ ਆ ਲਗਾਤਾਰ ਆਪਾਂ ਨਿਊਜ਼ ਕਰਦੇ ਪਏ ਹਾਂ ਇਹਦੇ ਉੱਤੇ, ਤੇ ਨਿਊਜ਼ ਦੇ ਨਾਲ ਹੀ ਜਿਹੜਾ ਇਹ ਚੈਨਲ ਇੱਥੋਂ ਤੱਕ ਪਹੁੰਚਿਆ ਆ। ਬਹੁਤ ਸਾਰੇ ਪੱਤਰਕਾਰ ਭਰਾਵਾਂ ਦਾ ਇਹਦੇ ਵਿੱਚ ਸਾਥ ਆ, ਜਿਨ੍ਹਾਂ ਨੇ ਇਹ ਸਾਥ ਦਿੱਤਾ ਤੇ ਸਾਡੇ ਨਾਲ ਬਹੁਤ ਸਾਰੇ ਦਰਸ਼ਕ ਜੁੜੇ ਤੇ ਆਪਾਂ ਇੱਥੋਂ ਤੱਕ ਪਹੁੰਚੇ ਤੇ ਅੱਜ ਸਿਲਵਰ ਬਟਨ ਲਿਆ।
ਸੋ ਸੋ ਜੀ, ਤੁਸੀਂ ਦੇਖ ਰਹੇ ਹੋ public time Punjab, ਅਸੀਂ ਧਰਮਪਾਲ ਜਿਹਨਾਂ ਨੂੰ ਸਿਲਵਰ ਮੈਡਲ ਮਿਲਿਆ ਤੇ ਬਹੁਤ ਖੁਸ਼ੀ ਵਾਲੀ ਗੱਲ ਆ। ਸੋ ਸਾਡੇ ਚੈਨਲ ਵੱਲੋਂ ਵੀ ਧਰਮਪਾਲ ਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ, ਸ਼ੁਕਰੀਆ।